ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹ ਵਾਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਵਜਤੇ ਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਖੋ ਜੀ ਸਤਨਾਮ ਸ਼੍ਰੀ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਿਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਤੇ ਰੱਖੇ ਗਏ ਇਹਨਾਂ ਮਹਾਨ ਗੁਰਮਤਿ ਸਮਾਗਮਾਂ ਵਿੱਚ ਆਪ ਜੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਸਿੱਖ ਕੌਮ ਦੇ ਮਹਾਨ ਵਿਦਵਾਨ ਗਿਆਨੀ ਜਸਵੰਤ ਸਿੰਘ ਜੀ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਆਪ ਜੀਆਂ ਨੂੰ ਗੁਰਮਤਿ ਵਿਚਾਰਾਂ ਸਰਵਣ ਕਰਵਾ ਕੇ ਗਏ ਹਨ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਵਰਤੀ ਫਿਰ ਇਕਾਗਰ ਕਰੋ। ਇੱਕ ਵਾਰ ਸਾਰੀ ਸੰਗਤ ਅਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, Waheguru Ji Ka Khalsa, Waheguru Ji Ki Fateh. ਅਮਾਵਸ ਆਤਮ ਸੁਖੀ ਭਏ ਸੰਤੋਖ ਦਿਆ ਗੁਰਦੇਵ, ਮਨ ਤਨ ਸੀਤਲ ਸ਼ਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਇਸ ਪੰਕਤੀ ਨੂੰ ਆਧਾਰ ਬਣਾ ਕੇ ਉਹਨਾਂ ਨੇ ਕਥਾ ਸ਼ੁਰੂ ਕੀਤੀ ਸੀ। ਅੱਜ ਸਭ ਤੋਂ ਵੱਡਾ ਸਵਾਲ ਮਨੁੱਖ ਦਾ ਪਤਾ ਕੀ ਹੈ ਕਿ ਸੁੱਖ ਕਿਵੇਂ ਪ੍ਰਾਪਤ ਹੋਵੇ, ਮਨ ਤੇ ਤਨ ਸੁਖੀ ਕਿਵੇਂ ਹੋਣ, ਇਹ ਸਭ ਤੋਂ ਵੱਡਾ ਸਵਾਲ ਹੈ। ਕਿਉਂਕਿ ਬਹੁਤ ਕੁਝ ਹੋਣ ਦੇ ਬਾਵਜੂਦ ਵੀ ਬੰਦਾ ਸੁਖੀ ਨਹੀਂ ਹੈ। ਅੱਗੇ ਇੰਨੇ ਸੁੱਖ ਦੇ ਸਾਧਨ ਨਹੀਂ ਸਨ, ਪਰ ਲੋਕ ਸੁੱਖ ਮਹਿਸੂਸ ਕਰ ਰਹੇ ਸਨ। ਅੱਜ ਸਾਡੇ ਸਾਰਿਆਂ ਕੋਲ ਸੁੱਖ ਦੇ ਸਾਧਨ ਬਹੁਤ ਨੇ, ਪਰ ਬੰਦਾ ਸੁੱਖ ਨਹੀਂ ਮਹਿਸੂਸ ਕਰ ਰਿਹਾ। ਕਿਉਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕੋਲੋਂ ਪੁੱਛੀਏ, ਮਹਾਰਾਜ ਸੁੱਖ ਸਾਰਿਆਂ ਕੋਲ ਹੋਣਾ ਚਾਹੀਦਾ ਹੈ। ਸੁੱਖ ਮੰਗਣ ਵਾਸਤੇ ਲੋਕ ਗੁਰਦੁਆਰੇ ਆਉਂਦੇ ਨੇ, ਸੁੱਖ ਦੇ ਸਾਧਨ ਬਹੁਤ ਨੇ, ਪਰ ਸੁੱਖ ਨਹੀਂ ਹੈ। ਕਦੇ ਵਕਤ ਸੀ ਜਦੋਂ ਸੁੱਖ ਦੇ ਸਾਧਨ ਨਹੀਂ ਸੀ, ਪਰ ਲੋਕਾਂ ਕੋਲ ਸੁੱਖ ਹੁੰਦੇ ਸੀ। ਇਹ ਤੁਹਾਡੀ ਹਯਾਤੀ ਵਿੱਚ, ਤੁਹਾਡੇ ਜੀਵਨ ਵਿੱਚ ਇਹ ਦੇਖਿਆ ਤੁਸੀਂ, ਕਈ ਵਾਰ ਪੂਰੇ ਪਿੰਡ ਵਿੱਚ ਇੱਕੋ ਹੀ ਗੱਡੀ ਹੁੰਦੀ ਸੀ ਲੋਕਾਂ ਕੋਲ। ਜੇ ਕੋਈ ਦੁੱਖ ਸੁੱਖ ਹੋਣਾ ਉਹਦੇ ਕੋਲ ਜਾਣਾ, ਭਾਈ ਤੇਰੀ ਗੱਡੀ ਮਾਰੀ ਇਹ ਚਾਹੀਦੀ ਹੈ। ਅੱਜ ਘਰ ਘਰ ਵਿੱਚ ਗੱਡੀਆਂ ਨੇ, ਪਰ ਸੁੱਖ ਨਹੀਂ ਹੈ। ਅਤੇ ਸਾਰੇ ਸਾਧਨ ਖੇਤੀ ਕਰਨ ਲਈ ਵੀ ਹਰੇਕ ਬੰਦੇ ਕੋਲ ਨਹੀਂ ਸੀ, ਇੱਕ ਦੂਜੇ ਕੋਲੋਂ ਮੰਗਣੇ ਪੈਂਦੇ ਸੀ। ਕਿਸੇ ਕੋਲੋਂ ਫਾਲੇ ਮੰਗ ਲਿਆ, ਕਿਸੇ ਕੋਲੋਂ ਸੁਹਾਗਾ ਮੰਗ ਲਿਆ। ਪਰ ਸਾਧ ਸੰਗਤ, ਅੱਜ ਸਾਰਿਆਂ ਕੋਲ ਸਾਧਨ ਹੋਣ ਦੇ ਬਾਵਜੂਦ ਬੰਦਾ ਸੁਖੀ ਨਹੀਂ ਹੈ।
ਹੁਣ ਸਭ ਕੁਝ ਹੋਣ ਦੇ ਬਾਵਜੂਦ ਸੁੱਖ ਨਹੀਂ ਹੈ, ਉਹਦਾ ਕਾਰਨ ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਉਹਦਾ ਕਾਰਨ ਹੈ ਸੰਤੋਖ। ਸਭ ਕੁਝ ਹੋਣ ਦੇ ਬਾਵਜੂਦ ਬੰਦੇ ਕੋਲ ਸੰਤੋਖ ਨਹੀਂ ਹੈ, ਔਰ ਸੰਤੋਖ ਤੋਂ ਬਗੈਰ ਬੰਦਾ ਦੁਖੀ ਹੋ ਰਿਹਾ ਹੈ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇਹ ਵੀ ਦੱਸਿਆ, ਭਾਈ ਸੰਤੋਖ ਕਿਵੇਂ ਹੋਣਾ ਹੈ, ਗੁਰੂ ਤੋਂ ਬਗੈਰ ਤੈਨੂੰ ਸੰਤੋਖ ਨਹੀਂ ਮਿਲ ਸਕਦਾ। ਜਿਹੜੀ ਪੰਕਤੀ ਉਹ ਅਰਥ ਕਰਨ ਵਾਸਤੇ ਕਹਿੰਦੇ ਨੇ, ਉਹਦੇ ਵਿੱਚ ਮਹਾਰਾਜ ਕਹਿੰਦੇ ਅਮਾਵਸ ਆਤਮ ਸੁਖੀ ਭਏ। ਭਾਈ ਤੇਰੀ ਆਤਮਾ ਸੁਖੀ ਹੋ ਸਕਦੀ ਹੈ, ਅਮਾਵਸ ਆਤਮ ਸੁਖੀ ਭਏ, ਪਰ ਤੈਨੂੰ ਕੀ ਪ੍ਰਾਪਤ ਹੋਵੇ? ਗੁਰੂ ਕੋਲੋਂ ਸੰਤੋਖ ਦੀਆ ਗੁਰਦੇਵ। ਜੇ ਤੈਨੂੰ ਗੁਰੂ ਨੇ ਸੰਤੋਖ ਦਿੱਤਾ ਫਿਰ ਤੂੰ ਸੁਖੀ। ਸੰਤੋਖ ਤੋਂ ਬਗੈਰ ਬੰਦਾ ਸੁਖੀ ਨਹੀਂ ਹੋ ਸਕਦਾ। ਸੰਤੋਖ ਦਾ ਅਰਥ ਹੈ ਮਨ ਵਿੱਚ ਸਬਰ ਆ ਗਿਆ, ਜੋ ਕੁਝ ਰੱਬ ਨੇ ਦਿੱਤਾ ਹੈ ਉਹਦੇ ਨਾਲ ਉਹ ਸੈਟਿਸਫਾਈ ਹੋ ਗਿਆ ਵੀ ਠੀਕ ਹੈ। ਔਰ ਸਾਧ ਸੰਗਤ, ਜੋ ਕੁਝ ਮਿਲਿਆ ਉਹ ਠੀਕ ਹੈ, ਜੇ ਕੋਈ ਅਰਦਾਸ ਪੂਰੀ ਨਹੀਂ ਹੋਈ ਤਾਂ ਵੀ ਮਨ ਵਿੱਚੋਂ ਸਬਰ ਰੱਖ ਕੇ ਕਹਿਣਾ ਠੀਕ ਹੈ, ਕੋਈ ਗੱਲ ਨਹੀਂ, ਦੂਜਿਆਂ ਨਾਲੋਂ ਚੰਗੇ। ਜਿੰਨੀ ਦੇਰ ਸਬਰ ਤੇ ਸੰਤੋਖ ਨਹੀਂ ਹੈ, ਬੰਦਾ ਸੁਖੀ ਨਹੀਂ ਹੋ ਸਕਦਾ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਬਚਨ ਕਿਹਾ, ਸ਼ਬਦ ਤੋਂ ਯਾਦ ਹੈ। ਉੱਥੇ ਹਜ਼ੂਰ ਕਹਿੰਦੇ ਸਹਿਸ ਖਟੇ ਲੱਖ ਬਹੁ ਉਠ ਧਾਵੈ। ਕਹਿੰਦੇ ਭਾਈ ਕੋਈ ਬੰਦਾ ਹਜ਼ਾਰਾਂ ਰੁਪਈਆ ਕਮਾਉਣ ਤੋਂ ਬਾਅਦ ਜੇ ਕਦੇ ਨਾ ਸੁਖੀ ਹੋ ਗਿਆ, ਕਹਿੰਦੇ ਨਹੀਂ, ਉਹਦੇ ਮਨ 'ਚ ਇੱਛਾ ਪੈਦਾ ਹੁੰਦੀ ਲੱਖਾਂ ਹੋਣੇ ਚਾਹੀਦੇ। ਲੱਖਾਂ ਹੋਣ ਤੋਂ ਬਾਅਦ ਇੱਛਾ ਪੈਦਾ ਹੁੰਦੀ ਹੈ ਕਰੋੜਾਂ ਪੈਦਾ ਹੋਣੇ ਚਾਹੀਦੇ ਨੇ। ਜਿੰਨੀ ਦੇਰ ਇੱਛਾਵਾਂ ਪੈਦਾ ਹੋ ਰਹੀਆਂ ਨੇ, ਜਿੰਨੀ ਦੇਰ ਸਬਰ ਤੇ ਸੰਤੋਖ ਨਹੀਂ ਹੈ, ਲੱਖਾਂ ਦਾ ਮਾਲਕ ਹੋ ਕੇ ਵੀ ਬੰਦਾ ਸੁਖੀ ਨਹੀਂ, ਕਰੋੜਾਂ ਦੀ ਜਾਇਦਾਦ ਇਕੱਠੀ ਕਰਕੇ ਵੀ ਸੁਖੀ ਨਹੀਂ ਹੋ ਸਕਦਾ।